ਬੀਤੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਸਾਦਿਕ ਦੇ ਵਿੱਚ ਕੱਪੜੇ ਨੂੰ ਲੈ ਕੇ ਹੋਏ ਵਿਵਾਦ ਨੂੰ ਲੈ ਕੇ ਜਿੱਥੇ ਦੋਹੇ ਹੀ ਧਿਰਾਂ ਆਪਣੇ ਆਪਣੇ ਪੱਖ ਦੱਸ ਰਹੀਆਂ ਸਨ, ਤਾਂ ਹੁਣ ਪੁਲਿਸ ਵੱਲੋਂ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ। ਤੇ ਥਾਣਾ ਸਾਦਿਕ ਦੇ ਐਸਐਚਓ ਨਵਦੀਪ ਸਿੰਘ ਭੱਟੀ ਵੱਲੋਂ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ ਅਤੇ ਦੋਹੇ ਹੀ ਪਰਿਵਾਰਾਂ ਦਾ ਸਮਝੌਤਾ ਕਰਾ ਦਿੱਤਾ ਗਿਆ ਹੈ, ਕਿਉਂਕਿ ਦੋਹੇ ਹੀ ਧਿਰਾਂ ਆਪਣੇ ਆਪਣੇ ਪੱਖ ਦੱਸ ਕੇ ਪ੍ਰਸ਼ਾਸਨ ਦੇ ਸਵਾਲ ਖੜੇ ਕਰ ਰਹੇ ਸਨ। ਪਰ ਇਸ ਮਾਮਲੇ ਦੇ ਵਿੱਚ ਹੁਣ ਸਾਦਿਕ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਦੋਹਾਂ ਦਾ ਸਮਝੌਤਾ ਕਰਾ ਦਿੱਤਾ ਗਿਆ ਹੈ ਅਤੇ ਅੱਗੇ ਤੋਂ ਇਸ ਬਾਰੇ ਧਿਆਨ ਰੱਖਣ ਲਈ ਕਿਹਾ ਗਿਆ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕਿਹੜੀਆਂ ਗੱਲਾਂ ਨੂੰ ਲੈ ਕੇ ਹੋਇਆ ਹੈ ਸਮਝੌਤਾ। ਸੁਣੋ ਐਸਐਚਓ ਸਾਦਿਕ ਨਵਦੀਪ ਭੱਟੀ ਦੀ ਜ਼ੁਬਾਨੀ।
ਸਾਦਿਕ ਵਿਖੇ ਪਿਛਲੇ ਦਿਨੀ ਜੋ ਝਗੜਾ ਹੋਇਆ ਸੀ, ਮੋਹਤਬਰਾਂ ਦੀ ਹਾਜ਼ਰੀ ਦੇ ਵਿੱਚ ਪਿੰਡ ਵਾਸੀਆਂ ਨੇ ਬੜੇ ਹੀ ਸਦਭਾਵਨਾ ਤੇ ਪਿਆਰ ਨਾਲ ਉਹਨੂੰ ਉਸ ਮਸਲੇ ਨੂੰ ਸੁਲਝਾ ਲਿਆ ਹੈ। ਇਹਨਾਂ ਦਾ ਬੇਟਾ ਸੀ ਜੀ, ਅਹ ਕੀ ਨਾਮ ਤੁਹਾਡਾ? ਵਰਿੰਦਰਪਾਲ। ਵਰਿੰਦਰਪਾਲ ਤੇ ਜਸਪ੍ਰੀਤ, ਇਹ ਉਹਦੇ ਫਾਦਰ ਨੇ। ਉਹ ਬੱਚੇ ਆ ਰਹੇ ਨੇ, ਕਿਤੇ ਪਾਸੇ ਸੀਗੇ, ਹਸਪੀਟਲ ਦੇ ਵਿੱਚ ਉਹਦਾ ਇਲਾਜ ਚੱਲਦਾ ਸੀ, ਉੱਥੋਂ ਆ ਰਹੇ ਨੇ। ਪਰ ਪੰਚਾਇਤ ਨੇ ਫੈਸਲਾ ਕੀਤਾ ਹੈ ਕਿ ਇਹ ਦੋਵੇਂ ਫਾਦਰ ਆਪਣੇ ਬੱਚਿਆਂ ਦੀ ਗਲਤੀ ਵੀ ਉਹਨਾਂ ਕੋਲੋਂ ਤੈਸ਼ ਦੇ ਵਿੱਚ ਆ ਕੇ ਝਗੜਾ ਕੀਤਾ ਗਿਆ, ਉਹਦੇ ਵਾਸਤੇ ਇਹ ਉਹਦੇ ਅਹ, ਮਹਿਸੂਸ ਕਰਦੇ ਨੇ। ਲੜਾਈ ਝਗੜੇ ਦੇ ਦੌਰਾਨ ਜਿਹੜੇ ਦੁਕਾਨ ਵਾਲੇ ਸੀ, ਉਹਨਾਂ ਵੱਲੋਂ ਬੱਚੇ ਦੀ ਦਸਤਾਰ ਨੂੰ ਹੱਥ ਲੱਗ ਗਿਆ ਸੀ। ਉਹਦੇ ਵਾਸਤੇ ਉਹ ਜਿਹੜੇ ਦੁਕਾਨ ਦਾ ਜਿਹੜਾ ਲੜਕਾ ਸੀ, ਉਹਦੇ ਸੱਟ ਵੱਜੀ, ਅੱਜ ਉਹਦਾ ਆਪਰੇਸ਼ਨ ਆ। ਉਹਦੇ ਬ੍ਰਦਰ ਨੇ ਵੱਡੇ, ਉਹ ਉਹਦੀ ਖਿਮਾ ਜਾਚਨਾ ਕਰਦੇ ਨੇ ਕਿ ਸਾਡਾ ਮੰਤਵ ਨਹੀਂ ਸੀ ਕੋਈ ਦਸਤਾਰ ਨੂੰ ਹੱਥ ਲਾਉਣਾ, ਉਹ ਝਗੜੇ ਦੇ ਦੌਰਾਨ ਗਲਤੀ ਨਾਲ ਹੱਥ ਲੱਗ ਗਿਆ। ਇਹਨਾਂ ਦਾ ਆਪਸ ਵਿੱਚ ਨਿਬੜ ਗਿਆ ਔਰ ਦੋਨੇ ਜਣੇ ਪਿਆਰ ਨਾਲ, ਦੋਨੇ ਪਾਰਟੀਆਂ ਆਪਸ ਵਿੱਚ ਪਿਆਰ ਨਾਲ ਹੱਥ ਮਿਲਾ ਕੇ ਜੱਫੀ ਪਾਉਣਗੀਆਂ ਜੀ। ਪਾਓ ਜੀ, ਚਲੋ ਆਓ ਆਓ ਸਰਦਾਰ ਸਾਹਿਬ, ਆਓ ਆਓ। ਆਪਸ ਦੇ ਵਿੱਚ ਕਰੋ ਗੱਲ ਵੀ ਕੋਈ ਖਿਮਾ ਜਾਚਨਾ ਜਿਹੜੀ ਹੈ ਵੀ ਗਲਤੀ ਹੋ ਗਈ ਬੱਚਿਆਂ ਕੋਲੋਂ, ਵੀ ਉਹਨਾਂ ਨੂੰ ਮਾਫ ਕਰੋ, ਤੁ- ਤੁਹਾਡੇ ਵੀ ਉਹ ਬੱਚੇ ਹੀ ਨੇ।
ਨਹੀਂ, ਸਾਡੇ ਪੁਰਾਣੇ ਕਸਟਮਰ ਆ, ਪਹਿਲਾਂ ਸਾਡੇ ਪੁਰਾਣੇ ਨੇ।
ਪੰਦਰਾਂ ਸਾਲ ਤੋਂ ਅਸੀਂ ਆ ਰਹੇ ਹਾਂ ਜੀ ਇਹਨਾਂ ਦੇ।
ਕੋਈ ਸਾਡਾ ਕੋਈ ਨਿੱਜੀ ਦੁਸ਼ਮਣੀ ਥੋੜੀ ਸੀ, ਉਹ ਬੱਚਿਆਂ ਨੇ ਗਲਤੀ ਕੀਤੀ, ਉਸ ਤੋਂ ਬਾਅਦ ਜਿਹੜਾ ਹੈਗਾ ਕੁਛ ਹੋਇਆ ਸਭ ਕੁਝ।
ਚਲੋ ਹੁਣ ਬੱਚਿਆਂ ਦੀ ਕਹੋ ਗੁਰੂ ਜੀ, ਬੱਚਿਆਂ ਨੂੰ ਗਲਤੀ ਦੀ ਮਾਫੀ ਦਿਓ, ਕੋਈ ਨਹੀਂ, ਤੁਹਾਡੇ ਵੀ ਉਹ ਚਾਚੇ ਹੀ ਲੱਗਦੇ ਹੋ ਤੁਸੀਂ, ਜੇ ਪੰਦਰਾਂ ਸਾਲ ਦੇ ਪੁਰਾਣੇ ਸੰਬੰਧ ਆ, ਸੰਬੰਧ ਹੀ ਬਣ ਜਾਂਦੇ ਆ, ਤੁਹਾਡੇ ਭਤੀਜੇ ਹੀ ਨੇ, ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਮਾਫ ਕਰੋ, ਜਿਹੜੀ ਤੁਹਾਡੇ ਕੋਲੋਂ ਗਲਤੀ ਹੋਈ ਉਹਨੂੰ ਤੁਸੀਂ ਮਾਫ ਕਰੋ।
ਠੀਕ ਹੈ, ਠੀਕ ਹੈ।
ਕੋਈ ਹੋਰ ਗਿਲਾ ਸ਼ਿਕਵਾ?
ਨਹੀਂ, ਕੋਈ ਗੱਲ ਨਹੀਂ।
ਬੋਲੋ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਖੁਸ਼ੀ ਹੈ ਜੀ, ਮੋਹਤਬਰਾਂ ਨੇ ਬੜੀ ਸੂਝ-ਬੂਝ ਨਾਲ ਇਸ ਮਸਲੇ ਨੂੰ ਸੁਲਝਾ ਲਿਆ। ਜੋ ਵੀ ਕਾਰਵਾਈ ਬਣਦੀ ਹੈ ਉਹ ਉਹਦੇ ਵਿੱਚ ਮੈਂ ਵਾਅਦਾ ਕਰਦਾ ਵੀ ਜਿਹਦੇ ਜਿਹਦੇ ਤੇ ਵੀ ਜੋ ਕੋਈ ਕਾਰਵਾਈ ਹੋਈ ਆ, ਉਹਨੂੰ ਕਾਨੂੰਨ ਅਨੁਸਾਰ ਅਸੀਂ ਉਹਨੂੰ ਅਹ, ਕਰ ਦਿਆਂਗੇ, ਖਤਮ ਕਰ ਦਿਆਂਗੇ।